ਮੋਹਾਲੀ ਨਗਰ ਨਿਗਮ ਚੋਣਾਂ ਦੇ ਨਤੀਜੇ ਅੱਜ ਘੋਸ਼ਿਤ ਕੀਤੇ ਗਏ, ਜਿਸ ਵਿੱਚ ਕਾਂਗਰਸ ਪਾਰਟੀ ਨੇ ਅੱਜ ਹੂੰਝਾ ਫੇਰਵੀਂ ਜਿੱਤ ਹਾਸਲ ਕੀਤੀ। ਇਸ ਦੇ ਉਲਟ ਅਕਾਲੀ ਦਲ ਅਤੇ ਭਾਜਪਾ ਮੋਹਾਲੀ ਨਗਰ ਨਿਗਮ ਚੋਣਾਂ ਦੇ ਦੌਰਾਨ ਇੱਕ ਵੀ ਸੀਟ ਤੇ ਆਪਣਾ ਖਾਤਾ ਤੱਕ ਨਹੀਂ ਖੋਲ੍ਹ ਸਕੇ। ਇਸ ਦੇ ਨਾਲ ਹੀ ਆਜ਼ਾਦ ਗਰੁੱਪ ਦੇ ਮੁਖੀ ਅਤੇ ਸਾਬਕਾ ਮੇਅਰ ਕੁਲਵੰਤ ਸਿੰਘ ਨੂੰ ਵੀ ਹਾਰ ਦਾ ਮੂੰਹ ਵੇਖਣਾ ਪਿਆ।
ਇਹ ਜਿਹੜੀ ਜਿੱਤ ਹੈਗੀ ਹੈ, ਇਹ ਕਾਂਗਰਸ ਪਾਰਟੀ ਜਿੱਤ ਹੈ, ਕੈਪਟਨ ਅਮਰਿੰਦਰ ਸਿੰਘ ਜਿੱਤ ਹੈ ਔਰ ਬਲਬੀਰ ਸਿੰਘ ਸਿੱਧੂ ਦੀ ਜਿੱਤ ਹੈ। ਐਕਚੁਅਲੀ ਜਿਹੜਾ ਡਿਵੈਲਪਮੈਂਟ ਦੇ ਮੁੱਦੇ ਲਈ ਅਸੀਂ ਲੜਾਈ ਲੜੀ ਆ ਔਰ ਲੋਕਾਂ ਨੇ ਸਾਨੂੰ ਪੂਰਾ ਭਰਵਾਂ ਹੁੰਗਾਰਾ ਦਿੱਤਾ ਔਰ ਪੂਰਾ ਸਤਿਕਾਰ ਦਿੱਤਾ। ਸਾਡੀਆਂ ਸਾਰੀਆਂ ਭੈਣਾਂ ਜਿੱਤ ਕੇ ਆਈਆਂ ਨੇ ਔਰ ਸਾਡੀ ਜਿਹੜੀ ਟੀਮ ਆ ਸਾਰੀ, ਉਹ ਪੂਰੀ ਜਿੱਤ ਕੇ ਆਈ ਹੈ ਮੈਜੋਰਟੀ ਨਾਲ।
ਜੀਤੀ ਜੀ, ਤੁਹਾਡੀ ਪ੍ਰਾਇਓਰਟੀ ਕੀ ਰਹੇਗੀ? ਤੁਸੀਂ ਹੁਣ ਕੀ ਚੈਲੰਜ ਹੋਣਗੇ ਤੁਹਾਨੂੰ?
ਅਸੀਂ ਜਿਹੜਾ ਸ਼ਹਿਰ ਮੋਹਾਲੀ ਹੈ, ਅਸੀਂ ਉਹਨੂੰ ਆਪਣਾ ਇੱਕ ਪਰਿਵਾਰ ਸਮਝਦੇ ਹਾਂ ਔਰ ਗ੍ਰੀਨ ਮੋਹਾਲੀ, ਕਲੀਨ ਮੋਹਾਲੀ ਕਰਾਂਗੇ ਔਰ ਮੋਹਾਲੀ ਦੇ ਵਿੱਚ ਹਰ ਜਿਹੜਾ ਬਸਿੰਦਾ ਹੈਗਾ, ਉਹਦੀ ਸਿਕਿਉਰਿਟੀ ਦਾ ਇੰਤਜ਼ਾਮ ਰੱਖਾਂਗੇ ਪ੍ਰੋਪਰ ਤਰੀਕੇ ਨਾਲ ਔਰ ਜਿਹੜੀ ਮੋਹਾਲੀ ਆ, ਬਹੁਤ ਸਾਫ਼ ਸੁਥਰੇ ਤਰੀਕੇ ਨਾਲ ਸਾਫ਼ ਰੱਖਾਂਗੇ।
ਜੀਤੀ, ਜਿਸ ਤਰ੍ਹਾਂ ਮੇਅਰ ਦੀ ਗੱਲ ਚੱਲ ਰਹੀ ਹੈ, ਇਹ ਕਲੀਅਰ ਹੋ ਚੁੱਕਿਆ ਕਿ ਮੇਅਰ ਤੁਸੀਂ ਹੋਗੇ ਜੀ?
ਉਹ ਚੰਡੀਗੜ੍ਹ ਬੈਠੇ ਆ।
ਸਰ, ਫਿਰ ਵੀ ਜਿਸ ਤਰ੍ਹਾਂ ਦੀ ਨਾਅਰੇਬਾਜ਼ੀ ਲੱਗ ਰਹੀ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਜੋਸ਼ ਹੈ ਸਾਰੇ ਸਾਡੀ।
ਬਿਲਕੁਲ, ਸਾਡੇ ਮੇਅਰ, ਸਾਡੇ ਮੇਅਰ ਜੀਤੀ।
ਮੇਅਰ ਪੱਕੇ ਜੀ।
ਸਰ, ਇਹਦਾ ਜਵਾਬ ਦੇ ਦਿਓ ਜੀ, ਕੀ ਕਹੋਗੇ?
ਭੈਣਾਂ ਨੇ ਇਹਨਾਂ ਦਾ ਆਪਣਾ।
ਨਹੀਂ ਨਹੀਂ, ਤੁਸੀਂ ਵੀ ਜਵਾਬ ਦੇ ਦਿਓ।
ਤੁਸੀਂ ਦੇ ਦਿਓ ਸਰ, ਕੀ ਕਹਿਣਾ?
ਸਾਰੇ ਉਹ ਤਾਂ ਇਹੀ ਗੱਲ ਕਹਿ ਰਹੇ ਆ।
ਮੁੱਖ ਮੰਤਰੀ ਸਾਹਿਬ, ਇਹ ਮੇਰੇ ਵੱਸ ਦੀ ਗੱਲ ਨਹੀਂ।
ਜ਼ਿੰਮੇਵਾਰੀ ਨਿਭਾਉਣ ਲਈ ਤਿਆਰ ਹੋ ਵੈਸੇ?
ਬਿਲਕੁਲ, ਜ਼ਿੰਮੇਵਾਰੀ ਸਾਰੇ ਨਿਭਾਉਣ ਤਿਆਰ।
ਡਿੰਪਲ ਸੱਭਰਵਾਲ ਜੀ, ਅੱਜ ਪਾਰਟੀ ਨੇ ਬਹੁਤ ਵੱਡੀ ਲੀਡ ਹਾਸਿਲ ਕੀਤੀ ਹੈ ਮਿਊਨਿਸਪਲ ਕਾਰਪੋਰੇਸ਼ਨ ਚੋਣਾਂ 'ਚ। ਤੁਹਾਡਾ ਮੇਅਰ ਵੀ ਬਣਨ ਦਾ ਆਸਾਰ ਪੂਰੇ ਕਲੀਅਰ ਹੋ ਗਏ ਨੇ। ਮੈਮ, ਕਿਸ ਤਰ੍ਹਾਂ ਲੱਗ ਰਿਹਾ?
ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਕਾਂਗਰਸ ਪਾਰਟੀ ਨੇ ਮੋਹਾਲੀ ਜ਼ਿਲ੍ਹੇ ਤੋਂ ਬਹੁਤ ਵੱਡੀ ਜਿੱਤ ਹਾਸਲ ਕੀਤੀ ਹੈ। 50 ਚੋਂ 37 ਸੀਟਾਂ ਆਪਣੇ ਹੱਥ ਵਿੱਚ ਆਈਆਂ ਹਨ ਤੇ ਮੇਅਰ ਵੀ ਆਪਣਾ ਅਮਰਜੀਤ ਸਿੰਘ ਸਿੱਧੂ ਜੀਤੀ ਜੀ ਬਣਨਗੇ। ਤੇ ਮੈਨੂੰ ਇਸ ਜਿੱਤ ਨੂੰ ਮੈਂ ਕਿਸਾਨਾਂ ਨੂੰ ਸਮਰਪਿਤ ਕਰਦੀ ਹਾਂ, ਜੋ ਕਿ ਸਾਡੇ ਅੰਨਦਾਤਾ ਹਨ, ਉਹਨਾਂ ਨੂੰ ਮੈਂ ਇਹ ਜਿੱਤ ਸਮਰਪਿਤ ਕਰਦੀ ਹਾਂ ਤੇ ਕੈਪਟਨ ਸਾਹਿਬ ਦੇ ਵੀ ਇਸ ਜਿੱਤ ਵਿੱਚ ਬਹੁਤ ਵੱਡਾ ਹੱਥ ਹੈ।
ਤੁਸੀਂ ਆਪ ਵੀ ਜਾਣਦੇ ਰਹੇ ਹੋ, ਜਿਹੜੇ ਕੈਂਡੀਡੇਟ ਖੜੇ ਆ, ਜਿਹੜੇ ਅੱਜ ਜਿਹੜੇ ਵਿਨਿੰਗ ਦੇ ਦਾਅਵੇਦਾਰੀ ਕਰ ਰਹੇ, ਉਹਨਾਂ ਨਾਲ ਤੁਸੀਂ ਕੰਪੇਨਿੰਗ ਬੜੀ ਜ਼ਬਰਦਸਤ ਕੀਤੀ ਹੈ ਬੀਇੰਗ ਅ ਲੇਡੀ। ਤੇ ਉਹ ਕੀ ਲੱਗਦਾ ਹੈ ਕਿ ਜਿਹੜੇ ਵੋਟਰ ਔਰ ਸਪੋਰਟਰਾਂ ਦੀ ਤਾਕਤ ਪੂਰੀ ਸਹੀ ਤਰੀਕੇ ਨਾਲ ਲੱਗੀ ਸੀ ਉਹਨਾਂ ਨਾਲ?
ਹਾਂਜੀ, ਬਿਲਕੁਲ ਲੱਗੀ ਸੀ ਜੀ, ਲੱਗੀ ਸੀ।
ਤੇ ਤੁਸੀਂ ਆਪ ਇਲੈਕਸ਼ਨ ਨਹੀਂ ਲੜੇ ਇਸ ਵਾਰੀ, ਹਾਲਾਂਕਿ ਤੁਹਾਡਾ ਕਿਤੇ ਨਾ ਕਿਤੇ ਨਾਂ ਆ ਰਿਹਾ ਸੀਗਾ, ਕਿਸੇ ਕਾਰਨ ਨਾਲ ਉਹ ਰਹਿ ਗਿਆ। ਤੇ ਪਾਰਟੀ ਨੇ ਤੁਹਾਡੇ ਨਾਲ ਕੁਝ ਵਾਅਦੇ ਕੀਤੇ ਸੀਗੇ?
ਹਾਂਜੀ, ਬਿਲਕੁਲ ਕੀਤੇ ਹੈ। ਤੇ ਮੈਂ ਕੋਈ ਗੱਲ ਨਹੀਂ, ਮੈਨੂੰ ਕੋਈ ਟਿਕਟ ਇਹਦੀ ਕੋਈ ਲਾਲਚ ਨਹੀਂ, ਟਿਕਟ ਦੀ ਮੈਨੂੰ ਕਿਸੇ ਚੀਜ਼ ਦੀ ਲਾਲਚ ਨਹੀਂ ਹੈ। ਮੇਰਾ ਇੱਕੋ ਹੀ ਮਿਸ਼ਨ ਹੈ ਕਿ ਮੈਂ ਸੇਵਾ ਕਰਨੀ। ਮੈਂ ਪਾਰਟੀ ਦੇ ਨਾਲ ਜੁੜੀ ਹਾਂ, ਲੋਕਾਂ ਦੀ ਸੇਵਾ ਕਰਨੀ ਹੈ। ਮੇਰਾ ਕੋਈ ਇਸ ਤਰ੍ਹਾਂ ਦਾ ਵਿਜ਼ਨ ਨਹੀਂ ਹੈ ਕਿ ਮੈਨੂੰ ਟਿਕਟ ਮਿਲੀ ਜਾਂ ਨਹੀਂ ਮਿਲੀ। ਮੈਂ ਪਾਰਟੀ ਦੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਹਰ ਟਾਈਮ ਉਹਨਾਂ ਦੇ ਨਾਲ ਖੜੀ ਹਾਂ। ਕਾਂਗਰਸ ਪਾਰਟੀ ਦਾ ਬਹੁਤ ਵੱਡਾ ਉਹ ਹੈ ਕਿ ਸਿੱਧੂ ਸਾਹਿਬ ਹੈ, ਕੈਪਟਨ ਸਾਹਿਬ ਹੈ, ਰਾਹੁਲ ਗਾਂਧੀ ਜੀ ਹੈ। ਪਾਰਟੀ ਦਾ ਬਹੁਤ ਵੱਡਾ ਯੋਗਦਾਨ ਹੈ ਇਹਦੇ ਵਿੱਚ। ਕੈਪਟਨ ਹੈ, ਸਿੱਧੂ ਸਾਹਿਬ ਦਾ ਬਹੁਤ ਵੱਡਾ ਯੋਗਦਾਨ ਹੈ।
ਤੇ ਜੇ ਤੁਹਾਨੂੰ ਕੋਈ ਸੇਵਾ ਮਿਲਦੀ, ਕੋਈ ਜ਼ਿੰਮੇਵਾਰੀ ਪਾਰਟੀ ਦਿੰਦੀ ਹੈ, ਕਿਉਂਕਿ ਹੁਣ ਪਾਰਟੀ ਦੇਣ ਦੇ ਕਾਬਿਲ ਹੈ, ਤੁਸੀਂ deserve ਕਰਦੇ ਹੋ।
ਬੇਖੂਬੀ ਨਿਭਾਵਾਂਗੀ। ਜੋ ਵੀ ਪਾਰਟੀ ਮੈਨੂੰ ਸੇਵਾ ਦੇਗੀ, ਮੈਂ ਉਹਨੂੰ ਬੇਖੂਬੀ ਨਿਭਾਵਾਂਗੀ।
ਕੀ ਹੈ ਜੀ ਆਪਣਾ?
ਪ੍ਰਵੀਨ ਸੱਭਰਵਾਲ।
ਕਾਂਗਰਸ ਦੀ ਜਿੱਤ ਦਾ ਜਿਹੜਾ ਕਾਰਨ ਹੈ, ਮੇਨ ਵਜ੍ਹਾ ਕੀ ਹੈ ਸਰ?
ਮੇਨ ਵਜ੍ਹਾ ਹੈ ਕਿ ਕੈਪਟਨ ਸਾਹਿਬ ਨੇ ਕਿਸਾਨਾਂ ਦੀ ਫੁੱਲ ਸਪੋਰਟ ਕੀਤੀ ਹੈ, ਸਾਡੇ ਅੰਨਦਾਤਾ ਦੀ ਪੂਰੀ ਸਪੋਰਟ ਕੀਤੀ ਹੈ ਔਰ ਕਾਂਗਰਸ ਲੀਡ ਕਰੇਗੀ ਪੰਜਾਬ ਤੋਂ ਵੀ ਔਰ ਦੇਸ਼ ਨੂੰ ਵੀ ਲੀਡ ਕਰੇਗੀ। ਕਿਸਾਨਾਂ ਦੇ ਅੰਦੋਲਨ ਨੂੰ ਪੂਰਾ ਸਮਰਥਨ ਕਾਂਗਰਸ ਦਾ ਹੈ ਔਰ ਜਿਹੜੀ ਇਹ ਜਿੱਤ ਹੋਈ ਹੈ ਪੰਜਾਬ ਦੀ, ਇਹ ਅੰਨਦਾਤਾ ਨੂੰ ਸਮਰਪਿਤ ਹੈ ਪੰਜਾਬ ਦੇ।
ਤੇ ਸਰ, ਜੇ ਸੈਂਟਰ ਗਵਰਨਮੈਂਟ ਦੀ ਗੱਲ ਕੀਤੀ ਜਾਵੇ, ਮੋਦੀ ਗਵਰਨਮੈਂਟ ਦੀ ਗੱਲ ਕੀਤੀ ਜਾਵੇ, ਬਾਰ-ਬਾਰ ਕਿਤੇ ਨਾ ਕਿਤੇ ਕਿਸਾਨਾਂ ਨੂੰ ਮਤਲਬ ਕਿ ਖਾਲਿਸਤਾਨੀ ਆਤੰਕਵਾਦੀ ਤੱਕ ਦਾ ਨਾਂ ਦਿੱਤਾ ਜਾਂਦਾ ਹੈ। ਕੀ ਲੱਗਦਾ ਹੈ ਕਿ ਜਿਹੜੀ ਮੋਦੀ ਗਵਰਨਮੈਂਟ ਹੈ, ਭਾਜਪਾ ਪਾਰਟੀ 'ਚ ਪੂਰਾ ਸਫਾਇਆ ਹੋ ਗਿਆ ਹੈ, ਇਹ ਉਹਦਾ ਵੀ ਅਸਰ ਹੈ?
ਬਿਲਕੁਲ ਜੀ ਬਿਲਕੁਲ। ਜਿਹੜਾ ਕਿਸਾਨ 24 ਘੰਟੇ ਆਪਣੇ ਖੇਤਾਂ 'ਚ ਕੰਮ ਕਰਕੇ ਸਾਡੇ ਲਈ ਭੋਜਨ ਦਾ ਪ੍ਰਬੰਧ ਕਰਦਾ ਹੈ, ਉਹਨੂੰ ਜਦ ਕੋਵਿਡ ਹੁੰਦਾ ਹੈ ਤੇ ਅਸੀਂ ਗੁਰਦੁਆਰੇ 'ਚ ਲੰਗਰ ਲਾ ਕੇ ਉਹਨੂੰ ਗੁਰੂ ਦਾ ਭਗਤ ਕਹਿੰਦੇ ਆ, ਤੇ ਜਦ ਉਹ ਆਪਣਾ ਹੱਕ ਮੰਗਣ ਉੱਥੇ ਬਾਰਡਰ ਤੇ ਧਰਨਾ ਦੇਣ ਜਾਂਦਾ ਹੈ ਤਾਂ ਉਹ ਖਾਲਿਸਤਾਨੀ ਹੋ ਜਾਂਦਾ ਹੈ। ਇਸ ਤਰੀਕੇ ਦੇ ਨਹੀਂ।